ਕ੍ਰੇਨ ਤੋਂ ੇਠਾ ਡਿੱਗਣ ਦੇ ਨਾਲ 22 ਸਾਲਾ ਪੰਜਾਬੀ ਨੌਜਵਾਨ ਦੀ ਹੋਈ ਮੌਤ ਤੁਹਾਨੂੰ ਦੱਸਦੇ ਕਿ ਦੁਬਈ ਤੋਂ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਨੌਜਵਾਨ ਜੋ ਕਿ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਦੁਬਈ ਗਿਆ ਹੋਇਆ ਸੀ ਤਾਂ ਜਦੋਂ ਉੱਥੇ ਆਪਣੀ ਡਿਊਟੀ ਤੇ ਕ੍ਰੇਨ ਦੇ ਉੱਪਰ ਚੜਿਆ ਸੀ ਤਾਂ ਅਚਾਨਕ ਕ੍ਰੇਨ ਦਾ ਬੂਮ ਟੁੱਟ ਗਿਆ ਜਿਸ ਦੇ ਨਾਲ ਉਹ ਥੱਲੇ ਡਿੱਗ ਗਿਆ ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਹੈ ਤੁਹਾਨੂੰ ਦੱਸਦੇ ਕਿ 2 ਸਾਲ ਪਹਿਲਾਂ ਇਹ ਦੁਬਈ ਗਿਆ ਸੀ ਨੌਜਵਾਨ ਜਿਸ ਦਾ ਨਾਮ ਜਾਰਜ ਮਸੀ ਸੀ ਜੋ ਕਿ ਕ੍ਰੇਨ ਦੇ ਉੱਪਰ ਚੜਿਆ ਹੋਇਆ ਸੀ ਆਪਣੀ ਡਿਊਟੀ ਨਿਭਾ ਰਿਹਾ ਸੀ ਲੇਕਿਨ ਅਚਾਨਕ ਕ੍ਰੇਨ ਦਾ ਬੂਮ ਟੁੱਟ ਗਿਆ ਜਿਸ ਦੇ ਨਾਲ ਉਹ ਥੱਲੇ ਆ ਡਿੱਗ ਗਿਆ ਤੇ ਇਸ ਦੌਰਾਨ ਉਸ ਦੀ ਮੌਤ ਹੋ ਗਈ ਹੈ। ਅੱਜ ਤਾਂ 4 ਦਿਨ ਪਹਿਲਾਂ ਗੱਲ ਹੋਈ ਠੀਕ ਠਾਕ ਹੀ। ਹਾਂਜੀ। ਕੱਲ ਨੂੰ ਪਤਾ ਲੱਗਾ। ਵੀ ਉਹਦੇ ਸੱਟ ਲੱਗ ਗਈ ਆ। ਹੂੰ। ਬਾਅਦ ਵਿੱਚ ਪਤਾ ਲੱਗਾ ਘੰਟੇ ਤੱਕ। ਵੀ ਉਹ ਮਚੀਂਧਨਿਆ ਆ ਗਿਆ ਵਾਹ। ਹੂੰ। ਕਿੰਨਾ ਚਿਰ ਪਹਿਲਾਂ ਗਿਆ ਸੀ ਦੁਬਈ ਉਹ ਨੂੰ 1.5 ਸਾਲ ਹੀ ਪਉਨੇ 2 ਸਾਲ ਹੀ ਹੋ ਗਏ ਆ ਜਿਹੜੀ ਤਾਂ ਦੀ ਲਾਸਟ ਟਾਈਮ ਗੱਲ ਹੋਈ ਫੇਰ ਤਾਂ ਕੀ ਗੱਲਾਂ ਬਾਤਾਂ ਕਿਤੇ ਆ ਨੇ ਗੱਲਾਂ ਬਾਤਾਂ ਕਿਤੇ ਮੰਮੀ ਤੂੰ ਠੀਕ ਠਾਕ ਆ ਮੰਮੀ ਮੈਨੂੰ ਤੁਰ ਕੇ ਦੱਸ ਤੂੰ ਸੱਟ ਲੱਗੀ ਆ ਮੈਨੂੰ ਇੱਕ ਵਾਰੀ ਤੁਰ ਕੇ ਦੱਸ ਮੈਂ ਬੱਚੇ ਮੈਂ ਠੀਕ ਠਾਕ ਆ ਤੂੰ ਬਸ ਆਪਣੀ ਸਿਹਤ ਦਾ ਧਿਆਨ ਰੱਖਣਾ ਵਾ ਤੇ ਮਾ ਤਾਂ ਇੱਕ ਜਵੀਰ ਜਿਹੜਾ ਵਿਆਹ ਦਾ ਕੁਵਾਰਾ ਸੀ ਹਾਂ ਜੀ ਉਹ ਕੁਵਾਰਾ ਸੀ ਇਹ ਨੀਆ ਤਨੀਆ ਭੈਣਾ ਕਿੰਨੇ ਭਰਾ ਨੇ ਦੋ ਭਰਾ ਦੋ ਭੈਣਾ ਵਾ ਹਾਂਜੀ ਕਬਈ ਆਈ ਆ ਕੀ ਆਪਾਂ ਮੰਗੀ ਕਰਦੇ ਆਂ ਪੰਜਾਬ ਸਰਕਾਰ ਜੀ ਜਿਸੇ ਕਰਨੀ ਆ ਮੇਰੇ ਬੱਚੇ ਦੀ ਡੈੱਡ ਬੋਦੀ ਮੇਰੇ ਘਰ ਆਉਣੀ ਚਾਹੀਦੀ ਆ ਮੈਂ ਬਹੁਤ ਗਰੀਬ ਵਾਂ 아이 ਬਹੁਤ ਗਰੀਬ ਵਾਂ ਮੈਂ ਬੱਚਿਆਂ ਦੇ ਸਿਰ ਤੇ ਡੋਰੀ ਹਾਂ ਮੇਰਾ ਜੀ ਪ੍ਰਗਟ ਸਿੰਘ ਆ ਜੀ ਨਾਮ ਮੇਰਾ ਇਹ ਜਿਹੜੇ ਨੌਜਵਾਨ ਦੀ ਡੈਥ ਹੋਈ ਆ ਕੀ ਮਾਮਲਾ ਕੀ ਆ ਜੀ ਏ ਜੀ ਜੋਰਜ ਮਸੀਹ ਆ ਇਹਨਾਂ ਦੇ ਪਿਤਾ ਜੀ ਦਾ ਨਾਮ ਆ ਬਾਰੀ ਦਰਬਾਰਾ ਮਸੀਹ ਇਹ ਲੜਕਾ ਦੁਬਈ ਵਿੱਚ ਲੇਬਰ ਦਾ ਕੰਮ ਕਰਦਾ ਸੀ ਤੇ ਉੱਥੇ ਕੱਲ ਪਤਾ ਲੱਗਾ ਵੀ ਕੰਮ ਕਰਦਿਆਂ ਕੋਈ ਮਸ਼ੀਨ ਉੱਤੋਂ ਡਿੱਗ ਕੇ ਉਹਦੇ ਉੱਤੇ ਪੈ ਗਈ ਤੇ ਉਹਦੀ ਸਪੋਰਟਲੀ ਡੈਥ ਹੋ ਗਈ ਹੈ। ਉਹ ਰੇ ਬਹੁਤ ਗਰੀ ਪਰਵਾਰ ਆ। ਤੇ ਅਸੀਂ ਪੰਜਾਬ ਸਰਕਾਰ ਨੂੰ ਜਾਂ ਜਥੇਬੰਦੀਆਂ ਨੂੰ ਜਾਂ ਐਨ ਜੀਓ ਜਾਂ ਹੋਰ ਜੁਗਤ ਟੀਮਾਂ ਪਿੰਡਾਂ ਦੇ ਵਿੱਚ ਬਣੀਆਂ ਨੇ ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਇਹ ਗਰੀਬ ਪਰਿਵਾਰ ਦੀ ਮਤ ਜਰੂਰ ਕੀਤੀ ਜਾਵੇ ਤਾਂ ਕਿ ਇਹਨਾਂ ਅੰਗਰੀ ਪਰਿਵਾਰ ਦੀ ਜਲੀ ਹੱਲ ਹੋ ਸਕੇ ਸਰ ਇਹ ਜਿਹੜੀ ਕੰਪਨੀ ਚ ਗੱਲ ਮਤਲਬ ਕੰਮ ਕਰਦਾ ਸੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ ਜਾਂ ਕਿਸੇ ਹੋਰ ਨੋਟਵਰ ਸਾਡੀ ਤਾਂ ਨਹੀਂ ਹੋਈ ਪਰ ਅਸੀਂ ਕੰਪਨੀ ਨੂੰ ਵੀ ਕਹਾਂਗੇ ਕਿ ਉਹਨਾਂ ਦੀ ਕੰਪਨੀ ਜਿਹੜੇ ਕੰਮ ਕਰਦਾ ਹੈ ਵੀ ਉਹ ਵੀ ਇਹਨਾਂ ਦਾ ਜੋ ਬਣਦਾ ਸਰਦਾ ਆ ਉਹ ਵੀ ਕੰਪਨੀ ਵਿੱਚ ਨਾ ਦੀ ਮਤ ਕਰੇ ਔਰ ਉੱਥੋਂ ਜੋ ਡੱਡ ਬਾੜੀ ਆ ਉਹ ਵੀ ਕੰਪਨੀ ਜੇ ਸ਼ਾਇਦ ਵੀ ਸ਼ਕਤੀ ਜਈ ਇੰਡੀਆ ਭੇਜੇ ਜਾਵੇ ਤਾਂ ਕਿ ਪਰਿਵਾਰ ਦੇ ਵਿੱਚ ਉਹਨਾਂ ਦੀ ਡੱਡ ਬਾੜੀ ਆ ਸਕੇ ਪਰ ਜਦੋਂ ਕੋਈ ਵੀ ਮਤਲਬ ਮੁਲਾਜ਼ਮ ਕੰਮ ਕਰਦਾ ਉਹਦੀ ਇਨਸੂਰੈਂਸ ਹੁੰਦੀ ਹੈ ਉਹਦਾ ਬੈਨੀਫਿਟਸ ਵੀ ਹੁੰਦੇ ਨੇ ਤੁਸੀਂ ਉਹ ਮੰਗ ਕਰੋ ਕਿ ਉਹਦੇ ਬਿਲਕੁਲ ਬਿਲਕੁਲ ਜੀ ਜਦੋਂ ਬੰਦੇ ਤੋਂ ਜਾਂਦੇ ਨੇ ਉਹਨਾਂ ਦੀ ਇਨਸੂਰੈਂਸ ਹੁੰਦੀ ਹੈ ਇਹ ਮੰਗ ਕਰਦੇ ਆ ਕਿ ਉਮੀਦ ਹੋਵੇ ਕਿ ਜੋ ਵੀ ਉਹਨਾਂ ਦਾ ਬਣਦਾ ਆਖਿਆ ਉਹਨਾਂ ਨੂੰ ਜਿਉ ਦਿੱਤਾ ਜਾਵੇ ਉਹਦੀ ਮਾਪਿਆ